ਹੁਣਰੀ ਪਵਿੱਖ ਦੇ ਲਈ 1.5 ਸਾਲ ਪਹਿਲਾਂ ਵਿਦੇਸ਼ ਗਿਆ ਨੌਜਵਾਨ ਅਚਾਨਕ ਲਾਪਤਾ ਹੋ ਗਿਆ ਹੈ 1.5 ਸਾਲ ਤੋਂ ਲਾਪਤਾ ਹੈ ਕੋਈ ਉਗ ਸੁਗ ਨਹੀਂ ਹੈ ਜਿਸ ਤੋਂ ਬਾਅਦ ਪਰਿਵਾਰ ਪਰੇਸ਼ਾਨ ਹੈ ਅਤੇ ਸਰਕਾਰ ਦੇ ਕੋਲੋਂ ਕੋਹਾ ਲਾ ਰਿਹਾ ਹੈ ਕਿ ਸਾਡੀ ਮਦਦ ਕੀਤੀ ਜਾਵੇ ਦਰਅਸਲ ਮੁਕੇਰੀਆਂ ਦੇ ਪਿੰਡ ਧਿਰੋਵਾਲ ਦਾ ਰਹਿਣ ਵਾਲਾ ਇੱਕ ਨੌਜਵਾਨ ਜੋ ਕਿ 1.5 ਸਾਲ ਪਹਿਲਾਂ ਇਹ ਕਹਿ ਕੇ 82 ਕਿਉ ਫਰਾਂਸ ਚਲਿਆ ਹੈ ਫਰਾਂਸ ਤੋਂ ਪਹਿਲਾਂ ਉਹ ਸਰਬੀਆ ਦੇ ਵਿੱਚ ਠਹਿਰਦਾ ਜਿੱਥੇ ਪਰਿਵਾਰ ਦੇ ਨਾਲ ਆਖਰੀ ਵਾਰ ਮੁਲਾਕਾਤ ਹੁੰਦੀ ਹੈ ਸਰਬੀਆ ਦੇ ਵਿੱਚ ਫੋਨ ਤੇ ਗੱਲਬਾਤ ਕਰਦੇ ਆਪਣੇ ਪਰਿਵਾਰ ਦੇ ਨਾਲ ਕਿ ਇਸ ਤੋਂ ਬਾਅਦ ਉਹ ਫਰਾਂਸ ਦੇ ਲਈ ਚਲਾ ਜਾਏਗਾ ਉਹ ਆਖਰੀ ਵਾਰ ਗੱਲ ਹੁੰਦੀ ਹੈ ਉਸ ਤੋਂ ਬਾਅਦ ਪਰਿਵਾਰ ਦੇ ਨਾਲ ਕੋਈ ਰਾਬਤਾ ਨਹੀਂ ਹੁੰਦਾ ਡੇਢ ਸਾਲ ਬੀਤ ਗਿਆ ਉਹਨਾਂ ਦਾ ਪੁੱਤ ਕਿੱਥੇ ਹੈ ਇੱਕ ਦੋ ਬੱਚਿਆਂ ਦਾ ਪਿਓ ਕਿੱਥੇ ਆ ਫਿਲਹਾਲ ਇਸ ਦਾ ਕੋਈ ਪਤਾ ਨਹੀਂ ਹੈ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਸਰਕਾਰ ਨੂੰ ਗੁਹਾਰ ਲਾਈ ਗਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਦਰਅਸਲ ਇਹ ਪੂਰਾ ਮਾਮਲਾ ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਪਿੰਡ ਤੀਰੋਵਾਲ ਤੋਂ ਸਾਹਮਣੇ ਹੈ ਤੀਰੋਵਾਲ ਦਾ 34 ਸਾਲ ਦਾ ਨੌਜਵਾਨ ਡੇਢ ਸਾਲ ਪਹਿਲਾਂ ਵਿਦੇਸ਼ ਦੇ ਵਿੱਚ ਲਾਪਤਾ ਹੋ ਗਿਆ ਤੀਰੋਵਾਲ ਦਾ ਰਹਿਣ ਵਾਲਾ ਅਮਰੀਸ਼ দত্ত ਆਪਣੇ ਅਤੇ ਆਪਣੇ ਪਰਿਵਾਰ ਦੇ ਸਨੈਰੀਪ ਵੇਖ ਦੇ ਲਈ 4 ਸਤੰਬਰ 2023 ਨੂੰ ਫਰਾਂਸ ਦੇ ਲਈ ਨਿਕਲਿਆ ਸੀ ਪਰ ਜਦੋਂ ਉਹ ਸਰਬੀਆ ਪਹੁੰਚਦਾ ਹੈ ਤਾਂ ਉੱਥੇ ਪਰਿਵਾਰ ਦੇ ਨਾਲ ਗੱਲ ਹੁੰਦੀ ਹੈ ਉਸ ਤੋਂ ਬਾਅਦ ਉਹ ਰਸਮਈ ਢੰਗ ਦੇ ਨਾਲ ਲਾਪਤਾ ਹੋ ਜਾਂਦਾ ਹੈ 1.5 ਸਾਲ ਦਾ ਸਮਾਂ ਬੀਤ ਗਿਆ ਪਰ ਅਜੇ ਤੱਕ ਉਸ ਦੀ ਕੋਈ ਉਗ ਸੁਗ ਨਹੀਂ ਹੈ ਨਾ ਹੀ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ ਤਾਂ ਪਰਿਵਾਰ ਬੜਾ ਹੀ ਚਿੰਤਤ ਹੈ ਅਮਰੀਸ਼ ਤੇ ਦੋ ਬੱਚੇ ਨੇ ਦੋ ਬੱਚੇ ਛੱਡ ਕੇ ਉਹ ਵਿਦੇਸ਼ ਗਿਆ ਸੀ ਤਾਂ ਜੋ ਆਪਣੇ ਬੱਚਾਂ ਦਾ ਭਵਿੱਖ ਸਵਾਰ ਸਕੇਗਾ ਪਰਿਵਾਰ ਦਾ ਭਵਿੱਖ ਸਵਾਰ ਸਕੇਗਾ ਪਰ ਜਦੋਂ ਰਹੱਸਮਈ ਢੰਗ ਦੇ ਨਾਲ ਉਹ ਲਾਪਤਾ ਹੋ ਜਾਂਦਾ ਤਾਂ ਪਰਿਵਾਰ ਹੁਣ ਚਿੰਤਾ ਦੇ ਵਿੱਚ ਹੈ ਪਰਿਵਾਰ ਨੇ 16 ਲੱਖ ਦਾ ਕਰਜ਼ਾ ਚੱਕ ਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ ਪਰ ਸਰਬੀਆ ਤੋਂ ਬਾਅਦ ਉਸ ਦੀ ਗੱਲਬਾਤ ਨਹੀਂ ਹੋਈ ਜਦੋਂ ਸਰਬੀਆ ਪਹੁੰਚਿਆ ਉਸ ਤੋਂ ਬਾਅਦ ਫਰਾਂਸ ਗਿਆ ਜਾਂ ਨਹੀਂ ਗਿਆ ਕਿਸ ਹਾਲਤ ਦੇ ਵਿੱਚ ਹੈ ਇਹ ਪਰਿਵਾਰ ਇਸ ਗੱਲ ਤੋਂ ਅਣਜਾਣ ਹੈ ਜਿਸ ਕਰਕੇ ਉਹ ਸਰਕਾਰ ਨੂੰ ਗੁਹਾਰ ਲਾ ਰਿਹਾ ਹੈ ਨੇਹਾ ਨੇਹਾ ਕਦੋਂ ਤੋਂ ਤੁਹਾਡੇ ਹਸਬੰਡ ਜਿਹੜੇ ਕਦੋਂ ਤੁਹਾਡਾ ਮੈਰਿਜ ਹੋਈ ਸੀ ਮੇਰੇ 2012 ਵਿੱਚ ਜਿਹੜੇ ਕੰਟਰੀ ਨੂੰ ਗਏ ਸੀ ਤੁਹਾਡੇ ਮਹਿਮਾਨ ਫਰਾਂਸ ਗਏ ਸੀ ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ ਤੁਰਕੀ ਗਏ 4 ਸਤੰਬਰ ਨੂੰ ਤੁਹਾਡੇ ਕਿੰਨੇ ਬੱਚੇ ਨੇ ਦੋ ਬੱਚੇ ਨੇ ਆਖਿਰ ਗੱਲ ਤੁਹਾਡੇ ਹਸਬੰਡ ਨਾਲ ਤੁਹਾਡੀ ਕਦੇ ਗੱਲ ਹੋਈ ਸੀ 2 ਅਕਤੂਬਰ ਸਰਬੀਆ ਚ ਹੋਈ ਹੈ ਕੀ ਗੱਲਬਾਤ ਹੋਈ ਸੀ ਗੱਲਬਾਤ ਇਹੀ ਹੋਈ ਸੀ ਬੱਸ ਉਹਨਾਂ ਨੇ ਇਹੀ ਕਿਹਾ ਹੈ ਕਿ ਮੈਂ ਚੱਲ ਜਾਣਾ ਆ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ ਸਾਡੇ ਏਜੰਟਾਂ ਨੇ ਵੀ ਇਹੀ ਗੱਲ ਮਿਕਾਈ ਸੀ ਉਸ ਤੋਂ ਬਾਅਦ ਹਜੇ ਤੱਕ ਸਾਲ 1 ਸਾਲ 2 3 ਮਹੀਨੇ ਉੱਪਰ ਹੋ ਗਏ ਨਾ ਕੋਈ ਗੱਲ ਨਾ ਕੋਈ ਫੋਨ ਕੁਝ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਠੀਕ ਵੀ ਹੈ ਜਾਂ ਨਹੀਂ ਹੈ ਕੁਝ ਨਹੀਂ ਪਤਾ ਉਹਨਾਂ ਨੂੰ ਕੀ ਮੰਗ ਕੀ ਮੰਗ ਕਰਦੇ ਤੁਸੀਂ ਭਾਰਤ ਸਰਕਾਰ ਤੋਂ ਮੰਗੇ ਸਿਰਫ ਇੰਨੀ ਕਾ ਕਿ ਜਿੱਥੇ ਕਿਤੇ ਵੀ ਉਹ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ ਤੋਂ ਇਹ ਹੋ ਜਾਏ ਬਸ ਮਾਤਾ ਜੀ ਤੁਹਾਡੇ ਬੇਟੇ ਦਾ ਨਾਮ ਕੀ ਹੈ ਅੰਮ੍ਰਿਸ਼ ਦਿੱਤਾ ਤੁਹਾਡੀ ਆਪਣੇ ਬੇਟੇ ਨਾਲ ਆਖਰੀ ਵਾਰ ਕਦੋਂ ਗੱਲ ਹੋਈ ਸੀ? ਦੋਖ ਤਮਰ ਨੂੰ। ਇਹ ਹੀ ਗੱਲ ਹੋਈ ਸੀ। ਬਸ ਕਹਿੰਨੇ ਮੈਂ ਬੀ ਠੀਕ ਠਾਕ ਹਾਂ ਮੈਂ ਸ਼ਾਮ ਰਾਤ ਨੂੰ ਚਲੇ ਜਾਣਾ। ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ। ਕੋਈ ਸੰਪਰਕ ਨਹੀਂ ਹੋਇਆ। ਅੱਜ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਲੱਗਦਾ ਦੱਸੋ। 1 ਸਾਲ ਤੇ 3 ਮਹੀਨੇ ਹੋ ਗਏ। ਜੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਬਹੁਤ ਚਾਹਤਾ ਕਿ ਕਿਸੇ ਸਾਡੀ ਪ੍ਰਿਆਦ ਨਹੀਂ ਸੁਣੀ। ਹੁਣ ਕੀ ਮੰਗ ਕਰਦੇ ਹੋ ਤੁਸੀਂ? ਮੈਂ ਮੰਗ ਕਰਦੇ ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ ਮਸਾੜੇ ਨੂੰ ਵਾਪਸ ਭੇਜਿਆ। ਇਹੜੇ ਪਿੰਡਾ ਕੱਢਣਾ ਪਿੰਡ ਧੀਰਵਾਲ ਜਲਦੀਪ ਜੀ ਆਪਣੇ ਬੇਟੇ ਬਾਰੇ ਦੱਸੋ ਕੀ ਬੇਟਾ ਕਿੱਦਾਂ ਲਾਪਤਾ ਹੋਇਆ ਕਦੋਂ ਗਿਆ ਸੀ ਕਿੱਦਾਂ ਪੇਚਿਆ ਸੀ ਮਾਰੇ ਉਹ ਪੱਲਾ ਏਜੰਟਾਂ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ ਅਸੀਂ ਅੱਖ ਨੰਬਰ ਤੇ ਦੋ ਨੰਬਰ ਦਾ ਕੰਮ ਨਹੀਂ ਹੈ ਤੇ ਇਹਨਾਂ ਨੇ ਤੁਰਕੀ ਲੈ ਗਏ ਨੇ ਤੁਰਕੀ ਤੋਂ ਗਾਂ ਤੋੜ ਕੇ ਖੜਿਆ ਤੇ ਸਰਬੀਆ ਦੇ ਵਿੱਚ ਗੱਲ ਜਿਹੜੀ ਹੋਈ ਆ ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲੈ ਲਏ ਨੇ ਤੇ ਧੋਖਾ ਕੀਤਾ ਕਿੰਨੇ ਪੈਸੇ ਦਿੱਤੇ ਸੋਲਾ ਲੱਖ ਕਹਿੰਦਾ ਹਾਂ ਵੀ ਕਹਿੰਦਾ ਸੋਲਾ ਲੱਖ ਲਿਆ ਤੇ ਬਾਕੀ ਡੋਂਕਰਾਂ ਨੂੰ ਵੀ ਦਵਾਇਆ ਇਹਨਾਂ ਨੇ ਕੀ ਕਰਦੇ ਤੁਸੀਂ ਹੁਣ ਤਾਂ ਘਰ ਦਾ ਕੰਮ ਹੀ ਕਰੀਦਾ ਹੈ ਤੇ ਪੈਸੇ ਕਰਜ਼ਾ ਚੁੱਕ ਕੇ ਭੇਜਿਆ ਸੀ ਹਾਂ ਜੀ ਸਾਰਾ ਕਰਜ਼ਾ ਚੁੱਕ ਕੇ ਭੇਜਿਆ ਸੀ ਕੀ ਮੰਗਿਆ ਥੋੜੀ ਪ੍ਰਿਆਸ ਸਾਡੀ ਤਾਂ ਮੰਗ ਇਹ ਹੈ ਵੀ ਬੱਚਾ ਸਾਡਾ ਹੈ ਸਹੀ ਸਲਾਮ ਦਾ ਘਰ ਆ ਜਾਵੇ ਜਿੱਥੇ ਵੀ ਹੈ ਉਹ ਘਰ ਸਹੀ ਸਲਾਮ ਦਾ ਆ ਜਾਵੇ ਅਸੀਂ ਸਰਕਾਰ ਕੋਲੋਂ ਮੰਗ ਇਹ ਹੀ ਕਰਦੇ ਹਾਂ ਛੋਟਾ ਭਰਾ ਜੀ ਅੱਛੀ ਦੱਸੋ ਕਿ ਉਹਦਾ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ ਕਿੰਨਾ ਪੈਸੇ ਮਕਾਇਏ ਸੀ ਜਿੰਨਾ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਸਰ ਕੇ ਜੈਂਟਾ ਨਾਲ 16 ਲੱਖ ਚ ਗੱਲ ਹੋਈ ਸੀ ਤੇ ਡਾਇਰੈਕਟ ਦੀ ਗੱਲ ਹੋਈ ਡਾਇਰੈਕਟ ਫਰਾਂਸ ਪਜਾਮਾ ਗਿਆ ਉਹਨਾਂ ਨੇ ਕੀ ਕਿਹਾ ਹੈ ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਉਸ ਤੋਂ ਬਾਅਦ ਉਹਨਾਂ ਨੇ ਡੁੰਕੀ ਲਵਾ ਕੇ ਸਰਬੀਆ ਤੱਕ ਸਾਡਾ 2 ਅਕਤੂਬਰ ਦੇ ਲੰਮੇ ਸ਼ਾਮ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਪੁਲਿਸ ਦਾ ਪਰਚਾ ਵੀ ਹੋਇਆ ਜੀ 7 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ ਪਰ ਕੋਈ ਕਾਰਵਾਈ ਨਹੀਂ ਸਾਨੂੰ ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਹਜ ਤੱਕ ਕੋਈ ਨਜ਼ਰ ਨਹੀਂ ਆ ਰਿਹਾ ਅਸੀਂ ਪ੍ਰਸ਼ਾਸਨ ਅਗੇ ਇਹੀ ਮੰਗ ਕਰਦੇ ਆ ਕਿ ਉਹਨਾਂ ਏਜੰਟਾਂ ਤੇ ਵੀ ਨਾਥ ਪਾਈ ਜਾਵੇ ਜੋ ਉਹ ਉਹ ਕਰਾਇਮ ਕਰਕੇ ਵੀ ਘੁਮ ਰਿਹਾ ਤੇ ਅਸੀਂ ਇੰਨੇ ਮੁਸ਼ਕਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ ਸਾਰਾ ਲੋਨ ਹੀ ਆ ਜੀ ਸਾਡਾ ਤੇ ਅਸੀਂ 3 ਲੱਖ ਹੁਣ ਤੱਕ ਵਿਆਜ ਭਰ ਚੁੱਕੇ ਆ ਜੀ ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਹਰ ਤੱਕ ਪਹੁੰਚਾਇਆ ਜਾਵੇ ਤੁਹਾਡੇ ਬ੍ਰਦਰ ਦੇ ਕਿੰਨੇ ਬੱਚੇ ਦੋ ਬੱਚੇ ਛੋਟੇ ਛੋਟੇ ਬੱਚੇ ਹੈ ਜੀ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋਇਆ ਘਰ ਦਾ ਗੁਜ਼ਾਰਾ ਬੜੀ ਹਾਲਾਤ ਮੁਸ਼ਕਲ ਹੈ ਜੀ ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ ਹਿੰਦਾਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਹੋ ਜਿਹੇ ਤਰ੍ਹਾਂ ਦਿਨ ਬਸਰ ਕਰ ਰਹੇ ਹਾਂ ਜੀ ਬਹੁਤ ਔਖੇ ਕੀ ਤੁਹਾਡੀ ਪ੍ਰਿਆਦਾ ਲਾ ਫਰਿਆਦ ਇਹ ਹੈ ਕਿ ਅਸੀਂ ਸਰਕਾਰ ਅੱਗੇ ਇਹੀ ਕਰਦੇ ਆ ਕਿ ਸਾਡਾ ਸਾਨੂੰ ਇਨਸਾਫ ਵੀ ਦਿਵਾਇਆ ਜਾਏ ਤੇ ਮੇਰੇ ਪਰ ਆਛੇਤੂ ਦੇ ਸਾਦੀ ਜਿੱਥੇ ਵੀ ਹੈ ਜਿਸ ਹਾਲਾਤਾਂ 'ਚ ਵੀ ਹੈ ਉਹਨੂੰ ਵਾਪਸ ਇੰਡੀਆ ਭੇਜਿਆ ਜਾਏ ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਅਗੇ